ਪੰਜਾਬ ਦਾ ਪ੍ਰਾਚੀਨ ਇਤਿਹਾਸ। ਤਾਂ ਪੰਜਾਬ ਦਾ ਪ੍ਰਾਚੀਨ ਇਤਿਹਾਸ ਜਿਸ ਦੇ ਵਿੱਚ ਕੀ ਹੈ ਕਿ ਜਿਹੜਾ ਹੈ ਪ੍ਰਾਚੀਨ ਇਤਿਹਾਸ ਤੋਂ ਜਦੋਂ ਬੀਸੀ ਦਾ, ਯਾਨੀ ਕਿ ਮਨੁੱਖ ਜਿਹੜਾ ਸੀ ਉਹ ਜੰਗਲਾਂ ਦੇ ਵਿੱਚ ਰਹਿ ਰਿਹਾ ਸੀ ਔਰ ਜਿਹੜਾ ਸੀ ਆਦਿ ਦਾ ਜੀਵਨ ਬਤੀਤ ਕਰ ਰਿਹਾ ਸੀ, ਠੀਕ ਹੈ। ਉਸ ਦੌਰਾਨ ਜਿਹੜਾ ਹੈ ਉਸ ਯੁੱਗ ਨੂੰ ਜਿਹੜਾ ਵਾ ਪੱਥਰ ਯੁੱਗ ਕਿਹਾ ਗਿਆ। ਔਰ ਪੱਥਰ ਯੁੱਗ ਕਿਉਂ ਕਿਹਾ ਗਿਆ? ਕਿਉਂਕਿ ਉਸ ਟਾਈਮ ਤੇ ਜਿਹੜਾ ਸੀਗਾ ਪੱਥਰਾਂ ਦੇ ਜਿਹੜੇ ਸੀ ਹਥਿਆਰ ਬਣਾ ਕੇ ਜਿਹੜਾ ਸੀ ਸ਼ਿਕਾਰ ਕੀਤਾ ਜਾਂਦਾ ਸੀਗਾ, ਠੀਕ ਹੈ। ਖਾਣ ਭੋਜਨ ਨੂੰ ਭੋਜਨ ਵਾਸਤੇ ਕੀ ਕਰਦੇ ਸੀ? ਪੇਟ ਭਰਨ ਲਈ ਉਹ ਸ਼ਿਕਾਰ ਕਰਦੇ ਸੀ ਤੇ ਸ਼ਿਕਾਰ ਜਿਹੜਾ ਸੀਗਾ ਉਹ ਪੱਥਰ ਦੇ ਨਾਲ ਕੀਤਾ ਜਾਂਦਾ ਸੀ ਔਰ ਇਸ ਯੁੱਗ ਨੂੰ ਪੱਥਰ ਯੁੱਗ ਕਿਹਾ ਜਾਂਦਾ। ਔਰ ਪੱਥਰ ਯੁੱਗ ਨੂੰ ਵੀ ਜਿਹੜਾ ਹੈ ਉਹ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀਗਾ, ਠੀਕ ਹੈ, ਪ੍ਰਾਚੀਨ ਪੱਥਰ ਯੁੱਗ, ਮੱਧਕਾਲੀਨ ਪੱਥਰ ਯੁੱਗ ਤੇ ਆਧੁਨਿਕ ਪੱਥਰ ਯੁੱਗ। ਇਹਦੇ ਵਿੱਚ ਜਿਹੜਾ ਹੈ ਮਨੁੱਖ ਨੇ ਕਾਫੀ ਵਿਕਾਸ ਕੀਤਾ, ਪਹੀਏ ਦੀ ਖੋਜ ਕੀਤੀ, ਅੱਗ ਦੀ ਖੋਜ ਕੀਤੀ, ਜਿਹੜਾ ਹੈ ਖੇਤੀ ਕਰਨਾ ਸਿੱਖਿਆ, ਘਰ ਬਣਾ ਕੇ ਰਹਿਣਾ ਸ਼ੁਰੂ ਕੀਤਾ, ਠੀਕ ਹੈ, ਓਕੇ। ਉਸ ਤੋਂ ਬਾਅਦ ਆ ਜਿਹੜਾ ਹੈ ਆਰੀਅਨਸ ਦਾ ਸਮਾਂ ਆਉਂਦਾ ਹੈ, ਵੈਦਿਕ ਪੀਰੀਅਡ ਆਉਂਦਾ। ਤੇ ਵੈਦਿਕ ਪੀਰੀਅਡ ਦੇ ਵਿੱਚ ਅਸੀਂ ਕੀ ਕੀਤਾ ਕਿ ਵੈਦਿਕ ਪੀਰੀਅਡ ਵਿੱਚ ਕੀ ਹੈ, ਰਿਗਵੇਦ ਲਿਖੇ ਗਏ, ਠੀਕ ਹੈ ਨਾ। ਚਾਰ ਵੇਦ ਲਿਖੇ ਗਏ। ਕਿਹੜੇ ਕਿਹੜੇ ਸੀਗੇ? ਰਿਗਵੇਦ, ਅਰਥਵੇਦ, ਰਿਗਵੇਦ, ਸਾਮਵੇਦ, ਯਜੁਰਵੇਦ ਤੇ ਅਰਥਵੇਦ। ਉਸ ਤੋਂ ਇਲਾਵਾ ਦੋ ਮਹਾਕਾਵ ਲਿਖੇ ਜਾਂਦੇ ਆ, ਉਹਨਾਂ ਦੀ ਰਚਨਾ ਕੀਤੀ ਜਾਂਦੀ ਹੈ। ਤੇ ਉਹ ਕਿਹੜੇ ਸੀਗੇ ਮਹਾਕਾਵ ਦੋ? ਰਾਮਾਇਣ ਤੇ ਮਹਾਭਾਰਤ, ਮਹਾਭਾਰਤ ਤੇ ਰਾਮਾਇਣ, ਠੀਕ ਹੈ। ਉਪਨਿਸ਼ਦ ਲਿਖੇ ਜਾਂਦੇ ਆ, ਪੁਰਾਣ ਲਿਖੇ ਜਾਂਦੇ ਆ, ਬ੍ਰਾਹਮਣ ਲਿਖੇ ਜਾਂਦੇ। ਤੇ ਇਹ ਕੀ ਹੈ, ਉਸ ਸਮੇਂ ਜਿਹੜਾ ਵਾ ਵੈਦਿਕ ਵੈਦਿਕ ਪੀਰੀਅਡ ਦੇ ਵਿੱਚ ਜਿਹੜਾ ਹੈ ਜਿਹੜਾ ਹੈ ਵੈਦਿਕ ਸਾਹਿਤ, ਜਾਣੀ ਕਿ ਸਾਹਿਤ ਦੀ ਕਾਫੀ ਰਚਨਾ ਜਿਹੜੀ ਹੈ ਹੁੰਦੀ ਹੈ, ਉਹ ਸਾਰੀਆਂ ਰਚਨਾਵਾਂ ਵੈਦਿਕ ਪੀਰੀਅਡ ਦੌਰਾਨ ਹੁੰਦੀ। ਉਸ ਤੋਂ ਬਾਅਦ ਹੜੱਪਾ ਸੱਭਿਅਤਾ ਸੀ ਕੀਤਾ। ਹੜੱਪਾ ਸੱਭਿਅਤਾ ਦੇ ਵਿੱਚ ਕੀ ਕੀਤਾ ਗਿਆ ਕਿ ਜਿਹੜਾ ਹੈ ਉੱਨੀ ਸੌ ਇੱਕੀ ਈਸਵੀ ਦੇ ਵਿੱਚ ਦਿਆਰਾਮ ਸਾਹਨੀ ਨੇ ਜਿਹੜਾ ਹੈ ਉਹ ਕਿੱਥੇ, ਪਾਕਿਸਤਾਨ ਵਾਲੇ ਪੰਜਾਬ ਦੇ ਵਿੱਚ, ਯਾਨੀ ਕਿ ਲਹਿੰਦੇ ਪੰਜਾਬ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਉੱਥੋਂ ਦਾ ਇੱਕ ਡਿਸਟ੍ਰਿਕਟ ਹੈ, ਜ਼ਿਲ੍ਹਾ ਹੈ ਉੱਥੋਂ ਦੇ ਪੰਜਾਬ ਦਾ ਮਿੰਟ ਗੁਮਰੀ, ਉੱਥੇ ਉਸ ਦੇ ਵਿੱਚ ਜਿਹੜਾ ਹੈ ਇੱਕ ਸਥਾਨ ਹੈ ਹੜੱਪਾ ਹੜੱਪਾ, ਤਾਂ ਉੱਥੇ ਖੁਦਵਾਈ ਕਰਵਾਈ। ਤੇ ਉਸ ਦੌਰਾਨ ਜਿਹੜਾ ਹੈ ਸਿੰਧੂ ਘਾਟੀ ਦੀ ਸੱਭਿਅਤਾ ਦੇ ਬਾਰੇ ਜਿਹੜਾ ਹੈ ਉਹ ਪਤਾ ਲੱਗਦਾ ਹੈ, ਠੀਕ ਹੈ। ਉਸ ਤੋਂ ਬਾਅਦ ਉੱਨੀ ਸੌ ਬਾਈ ਦੇ ਵਿੱਚ ਜਿਹੜਾ ਵਾ ਆਰ ਡੀ ਬੈਨਰਜੀ ਨੇ ਜਿਹੜਾ ਵਾ ਖੁਦਵਾਈ ਕਰਵਾਉਂਦੇ ਆ, ਉਹ ਵੀ ਜਿਹੜਾ ਵਾ ਪਾਕਿਸਤਾਨ ਦੇ ਪੰਜਾਬ ਵਿੱਚ ਹੀ ਕਰਵਾਉਂਦੇ ਆ। ਉਹਨਾਂ ਨੇ ਕਿਹੜਾ ਉਹਨਾਂ ਨੇ ਵੀ ਜਿਹੜਾ ਹੈ ਉੱਥੇ ਮੋਹਿੰਜੋਦੜੋ ਨਾਮ ਦਾ ਇੱਕ ਸਥਾਨ ਹੈ, ਉੱਥੇ ਜਿਹੜਾ ਖੁਦਵਾਈ ਕਰਵਾਉਂਦੇ ਨੇ, ਠੀਕ ਹੈ। ਉੱਥੋਂ ਵੀ ਉਸ ਸੱਭਿਅਤਾ ਦੇ ਜਿਹੜੇ ਅਵਸ਼ੇਸ਼ ਨੇ ਉਹ ਮਿਲੇ ਨੇ। ਐਵੇਂ ਹੀ ਜਿਹੜਾ ਹੈ ਜਿਹੜਾ ਹੁਣ ਵਾਲਾ ਪੰਜਾਬ ਹੈ ਸਾਡਾ, ਤੇ ਇਹਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਹੈ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹੇ ਵਿੱਚ, ਲੁਧਿਆਣਾ ਹੋ ਗਿਆ, ਰੋਪੜ, ਸੰਗਰੂਰ, ਚੰਡੀਗੜ੍ਹ ਦੇ ਆਸ-ਪਾਸ ਦਾ ਖੇਤਰ, ਠੀਕ ਹੈ। ਤੇ ਇੱਥੇ ਕੀ ਹੈ, ਇਸ ਸੱਭਿਅਤਾ ਦੇ ਜਿਹੜੇ ਅਵਸ਼ੇਸ਼ ਮਿਲਦੇ। ਇਸ ਨੂੰ ਸਿੰਧੂ ਘਾਟੀ ਦੀ ਸੱਭਿਅਤਾ ਕਿਉਂ ਕਿਹਾ ਜਾਂਦਾ? ਕਿਉਂਕਿ ਸਿੰਧੂ ਨਦੀ ਦੇ ਕਿਨਾਰੇ ਦੇ ਉੱਪਰ ਇਸ ਸੱਭਿਅਤਾ ਦਾ ਜਿਹੜਾ ਵਾ ਵਿਕਾਸ ਹੋਇਆ, ਵਿਕਸਿਤ ਹੁੰਦੀ ਹੈ, ਠੀਕ ਹੈ। ਹੌਲੀ ਹੌਲੀ ਕਰਕੇ ਜਿਹੜਾ ਵਾ ਇਸ ਨਦੀ ਦੇ ਕਿਨਾਰੇ ਤੇ ਬਹੁਤ, ਯਾਨੀ ਕਿ ਇਸ ਨਦੀ ਦੇ ਕਿਨਾਰੇ ਕਹਿੰਦੇ, ਕਿਉਂਕਿ ਪਾਣੀ ਦੇ ਸਾਧਨ ਦਾ ਕਰਕੇ ਜਿਹੜਾ ਸੀਗਾ ਇਸ ਨਦੀ ਦੇ ਕਿਨਾਰੇ ਹੀ ਇਹ ਸੱਭਿਅਤਾ ਪ੍ਰਫੁੱਲਿਤ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਸੀਗਾ ਕਿ ਆ ਅੱਗੇ ਆ ਜਾਂਦੇ ਸਾਡੇ ਕੋਲ ਈਰਾਨੀ ਤੇ ਯੂਨਾਨੀ।
ਈਰਾਨੀ ਤੇ ਯੂਨਾਨੀਆਂ ਦੇ ਹਮਲੇ, ਯੂਨਾਨੀ ਦੇ ਹਮਲੇ। ਪੰਜਾਬ ਦੇ ਉੱਪਰ ਜਿਹੜਾ ਸੀਗਾ ਈਰਾਨੀ ਈਰਾਨੀ ਜਿਹੜੇ ਸੀਗੇ, ਸਭ ਤੋਂ ਪਹਿਲਾਂ ਅਸੀਂ ਈਰਾਨੀਆਂ ਦੇ ਬਾਰੇ ਗੱਲ ਕਰਦੇ ਕਿ ਈਰਾਨੀਆਂ ਨੇ ਪੰਜਾਬ ਦੇ ਉੱਪਰ ਕਿਹੜੇ-ਕਿਹੜੇ ਹਮਲੇ ਕੀਤੇ ਔਰ ਕਿਹੜੇ-ਕਿਹੜੇ ਰਾਜਾ ਸੀਗੇ, ਠੀਕ ਹੈ। ਈਰਾਨੀ ਜਿਹੜੇ ਸਾਮਰਾਜ ਦੀ ਦਹਿਲੀਜ਼ ਦੇ ਉੱਪਰ ਹੁਣ, ਮਤਲਬ ਕਿ ਇਹ ਕੀ ਸੀਗਾ, ਪੰਜਾਬ ਦੇ ਨਾਲ ਹੀ ਈਰਾਨ ਜਿਹੜਾ ਸੀ ਲੱਗਦਾ ਸੀਗਾ ਉਸ ਸਮੇਂ, ਔਰ ਜਿਹੜਾ ਸੀ ਕਿ ਦਹਿਲੀਜ਼ ਤੋਂ ਹੋਣ ਕਾਰਨ ਇਹ ਪੰਜਾਬ ਦੇ ਉੱਪਰ ਜਿਹੜਾ ਸੀਗਾ ਹਮਲੇ ਕਰਦਾ ਰਹਿੰਦਾ ਸੀਗਾ, ਕਿਉਂਕਿ ਇਸ ਦੇ ਉੱਪਰ ਜਿਹੜਾ ਸੀ ਉਹ ਅਧਿਕਾਰ ਪ੍ਰਾਪਤ ਕਰਨਾ ਚਾਹੁੰਦਾ ਸੀ। ਤੇ ਇਸ ਕਾਰਨ ਕਰਕੇ ਜਿਹੜਾ ਸੀਗਾ ਇੱਥੇ ਦਾ ਇੱਕ ਰਾਜਾ ਸੀ ਡੈਰੀਅਸ, ਯੂਨਾਨੀ ਸ਼ਾਸਕ ਸੀਗਾ ਡੈਰੀਅਸ ਡੈਰੀਅਸ ਉਸਨੇ ਜਿਹੜਾ ਪੰਜਾਬ ਦੇ ਉੱਪਰ ਹਮਲਾ ਕੀਤਾ ਔਰ ਇਸ ਦੇ ਕਈ ਇਲਾਕਿਆਂ ਦੇ ਉੱਪਰ ਜਿਹੜਾ ਵਾ ਕਬਜ਼ਾ ਕਰ ਲਿਆ, ਅਧਿਕਾਰ ਕਰ ਲਿਆ। ਪਰ ਜੇਕਰ ਅਸੀਂ ਗੱਲ ਕਰੀਏ ਕਿ ਪੂਰੇ ਪੰਜਾਬ ਦੇ ਉੱਪਰ ਜਿਹੜਾ ਈਰਾਨੀ ਸ਼ਾਸਕ ਕਿਹੜਾ ਸੀਗਾ ਜਿਸਨੇ ਇਸ ਇਸ ਉੱਪਰ ਜਿਹੜਾ ਵਾ ਪੂਰੀ ਤਰ੍ਹਾਂ ਅਧਿਕਾਰ ਕੀਤਾ, ਤਾਂ ਉਹ ਸੀਗੇ ਕੌਣ? ਗੁਸਤਾਜ, ਠੀਕ ਹੈ, ਰਾਜਾ ਗੁਸਤਾਜ। ਇਹ ਵੀ ਈਰਾਨੀ ਸ਼ਾਸਕ ਸੀਗੇ, ਰਾਜਾ ਗੁਸਤਾਜ, ਠੀਕ ਹੈ, ਰਾਜਾ ਗੁਸਤਾਜ। ਹੁਣ ਇਹਨਾਂ ਨੇ ਕਦੋਂ ਪੰਜਾਬ ਤੇ ਪੂਰੀ ਤਰ੍ਹਾਂ ਜਿਹੜਾ ਵਾ ਅਧਿਕਾਰ ਕਰ ਲੈਂਦੇ ਆ? ਤਾਂ ਪੰਜ ਸੌ ਸੋਲਾਂ ਬੀ ਸੀ ਦੇ ਵਿੱਚ ਇਹਨਾਂ ਨੇ ਪੰਜਾਬ ਦੇ ਉੱਪਰ ਪੂਰੀ ਤਰ੍ਹਾਂ ਜਿਹੜਾ ਵਾ ਅਧਿਕਾਰ ਕਰ ਲਿਆ ਤੇ ਈਰਾਨੀ ਸਾਮਰਾਜ ਵਿੱਚ ਸ਼ਾਮਿਲ ਕਰ ਲੈਂਦੇ ਆ ਪੰਜਾਬ ਨੂੰ। ਮਤਲਬ ਕਿ ਇਹਨਾਂ ਨੇ ਪੂਰੀ ਤਰ੍ਹਾਂ ਪੰਜਾਬ ਦੇ ਉੱਪਰ ਅਧਿਕਾਰ ਕਰ ਲਿਆ। ਡੈਰੀਅਸ ਨੇ ਜਿਹੜਾ ਸੀ ਕੁਝ ਇਲਾਕਿਆਂ ਦੇ ਉੱਪਰ ਜਿਹੜਾ ਅਧਿਕਾਰ ਕੀਤਾ, ਕਿਉਂਕਿ ਇਹਨਾਂ ਦੀ ਜਿਹੜਾ ਸੀ ਸਰਹੱਦ ਸੀਮਾਵਾਂ ਜਿਹੜੀਆਂ ਸੀ ਉਹ ਇੱਕ ਦੂਸਰੇ ਨਾਲ ਲੱਗਦੀਆਂ ਸਨ, ਜਿਸ ਕਾਰਨ ਕਰਕੇ ਉਹ ਇੱਥੇ ਲਗਾਤਾਰ ਜਿਹੜੇ ਸੀ ਹਮਲੇ ਕਰਦੇ ਰਹਿੰਦੇ ਸਨ ਈਰਾਨ। ਉਸ ਤੋਂ ਬਾਅਦ ਜਿਹੜਾ ਰਾਜਾ ਗੁਸਤਾਦ ਸੀ ਉਹਨਾਂ ਨੇ ਪੂਰੀ ਤਰ੍ਹਾਂ ਹਮਲਾ ਜਿਹੜਾ ਅਧਿਕਾਰ ਹਮਲਾ ਕੀਤਾ ਔਰ ਇਸ ਤੇ ਪੂਰੀ ਤਰ੍ਹਾਂ ਅਧਿਕਾਰ ਕਰ ਲਿਆ। ਔਰ ਈਰਾਨ ਦੇ ਸਮੇਂ ਜਿਹੜਾ ਸੀਗਾ ਈਰਾਨੀ ਰਾਜ ਦਾ ਸਭ ਤੋਂ ਅਮੀਰ ਸੂਬਾ ਜੇਕਰ ਕਿਹਾ ਜਾਵੇ ਤਾਂ ਉਹ ਕਿਹੜਾ ਰਾਜ ਸੀਗਾ? ਉਹ ਸੀਗਾ ਪੰਜਾਬ, ਠੀਕ ਹੈ। ਈਰਾਨ ਦਾ ਸਭ ਤੋਂ ਅਮੀਰ ਸੂਬਾ, ਈਰਾਨ ਸਾਮਰਾਜ ਦਾ ਸਭ ਤੋਂ ਅਮੀਰ ਸੂਬਾ, ਅਮੀਰ ਸੂਬਾ, ਠੀਕ ਹੈ, ਕੌਣ ਕਿਹੜਾ ਸੀਗਾ? ਪੰਜਾਬ, ਪੰਜਾਬ, ਠੀਕ ਹੈ। ਤਾਂ ਪੰਜਾਬ ਸਭ ਤੋਂ ਅਮੀਰ ਸੂਬਾ ਸੀ। ਇਹ ਤਾਂ ਹੋ ਗਿਆ ਈਰਾਨੀਆਂ ਦੁਆਰਾ, ਠੀਕ ਹੈ। ਹੁਣ ਉਸ ਤੋਂ ਬਾਅਦ ਯੂਨਾਨੀ ਆਉਂਦੇ ਨੇ, ਤੇ ਯੂਨਾਨੀਆਂ ਨੇ ਵੀ ਜਿਹੜਾ ਵਾ ਭਾਰ ਪੰਜਾਬ ਦੇ ਉੱਪਰ, ਭਾਰਤ ਦੇ ਉੱਪਰ ਜਿਹੜਾ ਵਾ ਹਮਲਾ ਕਰਦੇ ਆ।
ਤਾਂ ਯੂਨਾਨੀ ਰਾਜਾ ਯੂਨਾਨੀ ਰਾਜਾ ਕੌਣ ਸੀ? ਸਿਕੰਦਰ। ਸਿਕੰਦਰ ਸਿਕੰਦਰ ਜਿਹੜਾ ਹੈ ਉਹ ਭਾਰਤ ਦੇ ਵਿੱਚ ਕਦੋਂ ਆਉਂਦਾ ਹੈ? ਤਾਂ ਤਿੰਨ ਸੌ ਇੱਕੀ B C ਦੇ ਵਿੱਚ ਜਿਹੜਾ ਹੈ ਉਹ ਭਾਰਤ ਦੇ ਵਿੱਚ ਆਉਂਦਾ ਹੈ। ਔਰ ਕਿਵੇਂ ਦੀ ਆਉਂਦਾ ਹੈ? ਤਾਂ ਸਿਰਫ ਪੰਜਾਬ ਰਾਹੀਂ ਹੀ ਜਿਹੜਾ ਇੱਕ ਰਾਸਤਾ ਸੀ ਉਹ ਪ੍ਰਵੇਸ਼ ਕਰ ਸਕਦਾ ਸੀ। ਤਾਂ ਪੰਜਾਬ ਵਿੱਚੋਂ ਦੀ ਲੰਘਣ ਵਾਸਤੇ ਉਹਨੂੰ ਸਭ ਤੋਂ ਪਹਿਲਾਂ ਪੰਜਾਬ ਦੇ ਉੱਪਰ ਜਿਹੜਾ ਸੀ ਅਧਿਕਾਰ ਕਰਨਾ ਪਏਗਾ। ਪਿੱਛੋਂ ਉਹ ਜਿਹੜਾ ਹੈ ਲਗਾਤਾਰ ਲੜਾਈਆਂ ਕਰਦਾ ਆ ਰਿਹਾ ਹੈ, ਜਿਵੇਂ ਉਸਨੇ ਅਫਗਾਨਿਸਤਾਨ ਨੂੰ ਵੀ ਜਿਹੜਾ ਜਿੱਤਿਆ ਔਰ ਉਸ ਤੋਂ ਬਾਅਦ ਉਹ ਪੰਜਾਬ ਵੱਲ ਕੂਚ ਕਰਦਾ ਹੈ, ਭਾਰਤ ਵੱਲ ਆਉਂਦਾ ਹੈ। ਤਾਂ ਸਿਕੰਦਰ ਜਿਹੜਾ ਹੈ ਉਹ ਤਿੰਨ ਸੌ ਇੱਕੀ B C ਦੇ ਵਿੱਚ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਆਉਂਦਾ ਹੈ ਔਰ ਇੱਥੇ ਜਿਹੜਾ ਸੀਗਾ ਉਹਨੇ ਸਭ ਤੋਂ ਪਹਿਲਾਂ ਪੰਜਾਬ ਦੇ ਉੱਪਰ ਅਧਿਕਾਰ ਪ੍ਰਾਪਤ ਕੀਤਾ, ਠੀਕ ਹੈ। ਮਤਲਬ ਕਿ ਪੰਜਾਬ ਦੇ ਕਈ ਰਾਜਾਂ ਦੇ ਉੱਪਰ ਜਿਹੜਾ ਸੀਗਾ ਉਸਨੇ ਅਧਿਕਾਰ ਕੀਤਾ। ਇਹਦੇ ਵਿੱਚ ਜਿਹੜਾ ਸੀ ਲਗਾ ਮਤਲਬ ਕਿ ਜ਼ਿਆਦਾਤਰ ਜਿਹੜਾ ਸੀ ਉਹ ਕਾਫੀ ਮਤਲਬ ਕਿ ਰਾਜਿਆਂ ਨੂੰ ਪਤਾ ਸੀਗਾ ਕਿ ਉਹ ਲੜਾਈਆਂ ਕਰਦਾ ਆ ਰਿਹਾ ਹੈ ਭਾਰਤ ਵੱਲ, ਤਾਂ ਉਹਨਾਂ ਨੇ ਜਿਹੜਾ ਸੀ ਬਿਨਾਂ ਲੜਾਈ ਕੀਤੇ ਜਿਹੜੀ ਸੀ ਉਹਨਾਂ ਦੀ ਅਧੀਨਤਾ ਸਵੀਕਾਰ ਕਰ ਲਈ। ਲੇਕਿਨ ਜਿਹੜਾ ਸੀ ਪੰਜਾਬ ਦਾ ਇੱਕ ਰਾਜਾ ਸੀਗਾ ਪੋਰਸ। ਪੋਰਸ ਇਹ ਜਿਹੜਾ ਸੀਗਾ ਪੰਜਾਬ ਦੇ ਕਿਸ ਏਰੀਏ ਦੇ ਵਿੱਚ ਜਿਹੜਾ ਸੀ ਰਾਜ ਕਰਦਾ ਸੀ? ਇਹ ਜਿਹਲਮ ਜਿਹਲਮ ਤੇ ਚਿਨਾਬ ਚਿਨਾਬ ਦੇ ਵਿਚਕਾਰ ਵਾਲੇ ਖੇਤਰ ਦੇ ਉੱਪਰ ਜਿਹੜਾ ਸੀਗਾ ਰਾਜ ਕਰਦਾ ਸੀਗੇ ਪੋਰਸ। ਪਰ ਇਹਨਾਂ ਨੇ ਜਿਹੜਾ ਸੀਗਾ ਇਹਨਾਂ ਦੀ ਜਿਹੜਾ ਅਧੀਨਤਾ ਸਵੀਕਾਰ ਨਹੀਂ ਕੀਤੀ ਤੇ ਲੜਾਈ ਵਾਸਤੇ ਜਿਹੜਾ ਸੀਗਾ ਕੀ ਕੀਤਾ ਕਿ ਲੜਾਈ ਵਾਸਤੇ ਲੜਾਈ ਕੀਤੀ ਇਹਨਾਂ ਨਾਲ, ਇਹਨਾਂ ਦੀ ਅਧੀਨਤਾ ਸਵੀਕਾਰ ਨਹੀਂ ਕੀਤੀ, ਜਿਸ ਕਾਰਨ ਕਰਕੇ ਹੁਣ ਇਹਨਾਂ ਦੇ ਵਿੱਚ ਜਿਹੜੀ ਆ ਲੜਾਈ ਹੁੰਦੀ ਹੈ ਕਿਹਦੇ ਵਿੱਚ? ਸਿਕੰਦਰ ਤੇ ਪੋਰਸ ਦੇ ਵਿੱਚ। ਔਰ ਕਦੋਂ ਹੁੰਦੀ ਹੈ? ਤਿੰਨ ਦੋ ਤਿੰਨ ਸੌ ਛੱਬੀ B C ਦੇ ਵਿੱਚ। ਕਦੋਂ ਹੁੰਦੀ ਹੈ? ਤਿੰਨ ਸੌ ਛੱਬੀ B C ਦੇ ਵਿੱਚ ਜਿਹੜੀ ਹੈ ਇਹ ਲੜਾਈ ਜਿਹੜੀ ਹੈ ਹੁੰਦੀ ਹੈ। ਕਿੰਨਾ ਕਿੰਨਾ ਦੀ? ਪੋਰਸ ਤੇ ਸਿਕੰਦਰ ਦੀ। ਇਸ ਵਿੱਚ ਕੌਣ ਹਾਰ ਜਾਂਦੇ ਨੇ? ਪੋਰਸ ਹਾਰ ਜਾਂਦੇ ਨੇ ਔਰ ਇਹ ਲੜਾਈ ਤਿੰਨ ਸੌ ਛੱਬੀ B C ਦੇ ਵਿੱਚ ਹੁੰਦੀ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਿਹੜਾ ਹੈ ਸਿਕੰਦਰ ਦੀ ਜਿਹੜੀ ਫੌਜ ਸੀ ਲੜਾਈ ਕਰਦੀ ਆ ਰਹੀ ਸੀ ਪਿੱਛੋਂ, ਤੇ ਇਸ ਕਰ ਕਰਕੇ ਬਹੁਤ ਵੱਡੀ ਸੈਨਾ ਸੀ, ਥੱਕ ਵੀ ਚੁੱਕੀ ਸੀ ਔਰ ਜਿਹੜਾ ਸੀਗਾ ਫਿਰ ਉਹਨਾਂ ਦੀ ਜਿਹੜੀ ਹੈ ਕਹਿੰਦੇ ਕਿ ਜਿਸ ਕਾਰਨ ਕਰਕੇ ਉਹਨਾਂ ਨੂੰ ਜਿਹੜਾ ਵਾ ਵਾਪਸ ਜਾਣਾ ਪਿਆ ਤੇ ਉਹ ਜਿਹੜੇ ਆ ਇੱਥੋਂ ਵਾਪਸ ਚਲੇ ਜਾਂਦੇ। ਲੇਕਿਨ ਜਿਹੜਾ ਵਾ ਇੱਥੇ ਆਪਣੇ ਗਵਰਨਰ ਨੂੰ ਜਿਹੜਾ ਹੈ ਸ਼ਾਸਕ ਬਣਾ ਜਾਂਦੇ ਨੇ ਪੰਜਾਬ ਦਾ, ਠੀਕ ਹੈ, ਸੂਬੇਦਾਰ ਬਣਾ ਜਾਂਦੇ ਨੇ ਤੇ ਐਵੇਂ ਹੀ ਉਹ ਜਿਹੜਾ ਵਾਪਸ ਚਲੇ ਜਾਂਦੇ। ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਦੇ ਵਿੱਚ ਇਸ ਖੇਤਰ ਨੂੰ ਜਿੱਤਣ ਮਗਰੋਂ ਸਿਕੰਦਰ ਜਿਹੜਾ ਸੀ ਇੱਥੇ ਉਹਨਾਂ ਨੇ ਕਈ ਸ਼ਹਿਰਾਂ ਦੀ ਸਥਾਪਨਾ ਕੀਤੀ, ਠੀਕ ਹੈ। ਉਹਨਾਂ ਨੇ ਫੌਜ ਲਈ ਜਿਹੜਾ ਸੀ ਸੈਨ ਜੋ ਸੈਨਿਕ ਸੀਗੇ ਉਹਨਾਂ ਨੂੰ ਜਿਹੜਾ ਇੱਥੇ ਨਿਯੁਕਤ ਕਰਕੇ ਜਾਂਦੇ ਨੇ, ਠੀਕ ਹੈ। ਔਰ ਇੰਡੋ ਯੂਨਾਨੀ ਰਾਜ ਇਸ ਨੂੰ ਉਸ ਸਮੇਂ ਕਿਹਾ ਜਾ ਗਿਆ, ਠੀਕ ਹੈ। ਉਸ ਸਮੇਂ ਇਸ ਨੂੰ ਕੀ ਕਿਹਾ ਗਿਆ? ਇੰਡੋ ਯੂਨਾਨੀ ਰਾਜ, ਕਿਉਂਕਿ ਇੱਥੇ ਜਿਹੜਾ ਸੀ ਯੂਨਾਨੀ ਜਿਹੜੇ ਸੀਗੇ ਉਹਨਾਂ ਨੇ ਕਬਜ਼ਾ ਕਰ ਲਿਆ ਸੀ।
ਓਕੇ, ਤਾਂ ਤਿੰਨ ਸੌ ਛੱਬੀ B C ਤੋਂ ਬਾਅਦ ਜਿਹੜੇ ਆ ਕੀ ਹੁੰਦਾ ਕਿ ਇਸ ਤੋਂ ਬਾਅਦ ਸਿਕੰਦਰ ਜਿਹੜੇ ਉਹ ਵਾਪਸ ਚਲੇ ਜਾਂਦੇ ਔਰ ਇੱਥੇ ਜਿਹੜੇ ਆ ਆਪਣੇ ਸੈਨਿਕਾਂ ਨੂੰ ਨਿਯੁਕਤ ਕਰ ਜਾਂਦੇ ਨੇ। ਔਰ ਇੱਥੇ ਫਿਰ ਕੀ ਆ, ਇਹ ਕਿਸ ਦਾ ਵਿਸਥਾਰ ਹੁੰਦਾ? ਇੰਡੋ ਯੂਨਾਨੀ ਸਾਮਰਾਜ ਦਾ ਵਿਸਥਾਰ ਹੁੰਦਾ। ਔਰ ਇਸ ਦੇ ਵਿੱਚ ਜਿਹੜਾ ਹੈ ਸੈਲੂਸਿਡ ਤੇ ਬੈਕਟੀਰੀਅਸ ਕੁਲਾਂ ਦੇ ਹੇਠ ਜਿਹੜਾ ਉਹ ਪੰਜਾਬ ਰਹਿੰਦਾ ਹੈ। ਕਿਸ ਹੇਠ ਰਹਿੰਦਾ ਹੈ? ਬੈਕਟੀਰੀਅਸ ਤੇ ਸੈਲੂਸਿਡ, ਸੈਲੂਸਿਡ ਤੇ ਬੈਕਟੀਰੀਅਸ। ਓਕੇ, ਤੇ ਇਹਨਾਂ ਕੁਲਾਂ ਦੇ ਹੇਠ ਕੀ ਹੈ ਰਹਿੰਦਾ ਹੈ ਇੰਡੋ ਯੂਨਾਨੀ ਰਾਜ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਹੀ ਜਿਹੜਾ ਹੈ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਇਸ ਸਾਮਰਾਜ ਦੀ ਸਮਾਪਤੀ ਹੋ ਜਾਂਦੀ ਹੈ, ਖਤਮ ਹੋ ਜਾਂਦਾ ਹੈ ਪੰਜਾਬ ਦੇ ਵਿੱਚ, ਤੇ ਅੱਗੇ ਜਿਹੜਾ ਹੈ ਉਹ ਮੌਰੀਆ ਸਮਾਜ ਆਉਂਦਾ ਹੈ। ਤੁਹਾਨੂੰ ਪਤਾ ਹੋਵੇਗਾ ਕਿ ਸਿਕੰਦਰ ਲੋਧੀ ਜਦੋਂ ਭਾਰਤ ਵਿੱਚ ਆਉਂਦੇ ਨੇ, ਪੰਜਾਬ ਵਿੱਚ ਪ੍ਰਵੇਸ਼ ਕਰਦੇ ਨੇ, ਤਾਂ ਉਸ ਸਮੇਂ ਦੇ ਦੌਰਾਨ ਕੀ ਹੁੰਦਾ ਹੈ? ਉਸ ਸਮੇਂ ਦੌਰਾਨ ਕੀ ਹੈ, ਇੱਥੇ ਭਾਰਤ ਦੇ ਵਿੱਚ ਕਿਹੜਾ ਵੰਸ਼ ਸੀਗਾ? ਤਾਂ ਨੰਦ ਵੰਸ਼। ਨੰਦ ਵੰਸ਼ ਜਿਹੜਾ ਸੀ ਕਾਫੀ ਅਮੀਰ ਜਿਹੜਾ ਸੀ ਐਸ਼ਪ੍ਰਸਤ ਸੀਗਾ ਔਰ ਆਪਣੀ ਜਿਹੜਾ ਸਾਮਰਾਜ ਵੱਲ ਕੋਈ ਵੀ ਜਿਹੜਾ ਵਾ ਧਿਆਨ ਨਹੀਂ ਦੇ ਰਿਹਾ ਸੀ, ਤੇ ਜਿਸ ਕਾਰਨ ਕਰਕੇ ਜਿਹੜਾ ਸੀ ਉਸ ਸਮੇਂ ਜਿਹੜਾ ਵਾ ਕੌਣ ਸੀਗੇ? ਚਾਣਕਿਆ, ਠੀਕ ਹੈ। ਤੇ ਚਾਣਕਿਆ ਜਿਹੜੇ ਸੀਗੇ ਉਹ ਇੱਕ ਬਹੁਤ ਵੱਡੇ ਵਿਦਵਾਨ ਸੀਗੇ। ਉਹਨਾਂ ਨੇ ਜਿਹੜਾ ਵਾ ਤਕਸ਼ਿਲਾ ਦੇ ਵਿੱਚ ਜਿਹੜੇ ਸੀਗੇ ਵਿਦਵਾਨ ਸੀਗੇ ਤਕਸ਼ਿਲਾ ਵਿਸ਼ਵ ਵਿਦਿਆਲਿਆ ਦੇ ਵਿੱਚ, ਔਰ ਉਹਨਾਂ ਨੇ ਜਿਹੜਾ ਸੀਗਾ ਜਦੋਂ ਉਹਨਾਂ ਨੂੰ ਪਤਾ ਲੱਗਾ ਸੀਗਾ ਸਿਕੰਦਰ ਜਿਹੜਾ ਹੈ ਉਹ ਭਾਰਤ ਤੇ ਹਮਲਾ ਕਰਨਾ ਚਾਹੁੰਦਾ, ਤਾਂ ਉਹਨਾਂ ਨੇ ਹੀ ਜਿਹੜਾ ਵਾ ਕਿਸੇ ਮਤਲਬ ਕਿ ਉਹਨਾਂ ਨੇ ਇਹਨਾਂ ਨਾਲ ਕੂਟਨੀਤੀ ਕਰਕੇ ਇਹਨਾਂ ਨੂੰ ਵਾਪਸ ਭੇਜਿਆ ਸੀਗਾ। ਪੰਜਾਬ ਤੋਂ ਹੀ ਜਿਹੜਾ ਸੀ ਇਹਨਾਂ ਨੂੰ ਵਾਪਸ ਭੇਜਿਆ ਸੀ ਤੇ ਕੂਟਨੀਤੀ ਦਾ ਉਹਨਾਂ ਨੇ ਇਸਤੇਮਾਲ ਕੀਤਾ ਸੀਗਾ। ਲੇਕਿਨ ਜਿਹੜਾ ਵਾ ਜਦੋਂ ਉਹਨਾਂ ਨੇ ਜਾ ਕੇ ਨੰਦ ਵੰਸ਼ ਦੇ ਰਾਏ ਜਿਹੜੇ ਸੀ ਪਰਮਾਨੰਦ ਜਿਹੜੀਆਂ ਜਿਹੜੀਆਂ ਪਦਮ ਨੰਦ ਨੂੰ ਦੱਸਿਆ, ਤਾਂ ਪਦਮ ਨੰਦ ਨੇ ਜਿਹੜਾ ਸੀ ਉਹਨਾਂ ਦਾ ਅਪਮਾਨ ਕੀਤਾ, ਤੇ ਫਿਰ ਉਹਨਾਂ ਨੇ ਕਿਹਾ ਸੀਗਾ ਕਿ ਇਸ ਰਾਜ ਦੀਆਂ ਜਿਹੜੀਆਂ ਉਹ ਜੜ੍ਹਾਂ ਹੁਣ ਖੋਖਲੀਆਂ ਹੋ ਜਾਣਗੀਆਂ ਤੇ ਨਵੇਂ ਵੰਸ਼ ਦਾ। ਫਿਰ ਉਹਨਾਂ ਨੇ ਚੰਦਰਗੁਪਤ ਮੌਰੀਆ ਨੂੰ ਜਿਹੜਾ ਵਾ ਉਹ ਰਾਜਾ ਬਣਾਉਂਦੇ ਨੇ, ਠੀਕ ਹੈ, ਸ਼ਾਸਕ ਬਣਾਉਂਦੇ ਨੇ। ਓਕੇ, ਤਾਂ ਹੁਣ ਅਸੀਂ ਕਰਦੇ ਹਾਂ ਮੌਰੀਆ ਸਾਮਰਾਜ। ਓਕੇ, ਤਾਂ ਇਸ ਸਮੇਂ ਦੇਖੋ ਭਾਰਤ ਦੇ ਵਿੱਚ ਜਾਂ ਫਿਰ ਪੰਜਾਬ ਦੇ ਵਿੱਚ ਕੋਈ ਵੀ ਵਿਦੇਸ਼ੀ ਤਾਕਤ ਆਉਂਦੀ ਸੀ ਤਾਂ ਉਹ ਪੰਜਾਬ ਵਿੱਚ ਦੀ ਜਿਹੜਾ ਸੀ ਹੋ ਕੇ ਗੁਜ਼ਰਦੀ ਸੀਗੀ ਦਿੱਲੀ ਤੱਕ, ਠੀਕ ਹੈ ਨਾ, ਕਿ ਮਤਲਬ ਕਿ ਭਾਰਤ ਦੇ ਉੱਪਰ ਰਾਜ ਕਰਨਾ ਹੈ ਤਾਂ ਉਸ ਵਾਸਤੇ ਉਸ ਤੋਂ ਪਹਿਲਾਂ ਕਿੱਥੋਂ ਦੀ ਹੋ ਕੇ ਜਾਣਾ ਪੈਂਦਾ ਸੀ? ਪੰਜਾਬ ਦੇ ਨਾਲ ਜਿਹੜਾ ਸੀ ਜਿਹੜਾ ਸੀ ਵਿਦੇਸ਼ੀ ਹਮਲਾਵਰ ਸੀ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਸੀ ਪੰਜਾਬ ਦੇ ਲੋਕਾਂ ਦਾ। ਹੁਣ ਇਸੇ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਸੌ ਇੱਕੀ B C ਦੇ ਵਿੱਚ ਕੌਣ ਹੈ? ਸਿਕੰਦਰ ਆਉਂਦਾ ਹੈ ਔਰ ਸਿਕੰਦਰ ਦੇ ਜਿਹੜਾ ਹੈ ਉਹ ਪੰਜਾਬ ਦੇ ਰਾਜੇ ਨਾਲ ਜਿਹੜਾ ਹੈ ਉਹਦਾ ਸਾਹਮਣਾ ਹੁੰਦਾ ਹੈ। ਔਰ ਪੋਰਸ ਨੇ ਦੇਖੋ ਬਾਕੀਆਂ ਨੇ ਤਾਂ ਅਧੀਨਤਾ ਸਵੀਕਾਰ ਕਰ ਲਈ ਸੀ ਸਿਕੰਦਰ ਦੀ, ਲੇਕਿਨ ਜਿਹੜਾ ਪੋਰਸ ਹੈ ਉਸਨੇ ਜਿਹੜਾ ਇਸ ਦੇ ਇਹਨਾਂ ਦੀ ਅਧੀਨਤਾ ਸਵੀਕਾਰ ਨਹੀਂ ਕਰਦੇ ਤੇ ਲੜਾਈ ਲੜੀ, ਠੀਕ ਹੈ, ਤਕਸ਼ਿਲਾ। ਹੁਣ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਮੌਰੀਆ ਸਾਮਰਾਜ, ਠੀਕ ਹੈ, ਸਿਕੰਦਰ ਤਾਂ ਵਾਪਸ ਚਲੇ ਗਏ। ਉਸ ਟਾਈਮ ਤੇ ਕੌਣ ਨੇ? ਚਾਣਕਿਆ। ਚਾਣਕਿਆ ਜਾਂ ਫਿਰ ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਕੌਟਲਿਆ, ਠੀਕ ਹੈ। ਇਹ ਕੂਟਨੀਤੀਵਾਨ ਸਨ, ਕੂਟਨੀਤੀਵਾਨ, ਇਹ ਕੂਟਨੀਤੀਵਾਨ ਇਹਨਾਂ ਨੂੰ ਕਿਹਾ ਜਾਂਦਾ ਸੀਗਾ, ਠੀਕ ਹੈ। ਕੌਣ ਸਨ? ਚਾਣਕਿਆ, ਚਾਣਕਿਆ। ਔਰ ਇਹਨਾਂ ਦਾ ਦੂਸਰਾ ਨਾਮ ਇਹਨਾਂ ਦਾ ਹੀ ਹੈ ਕੌਟਲਿਆ, ਕੌਟਲਿਆ, ਠੀਕ ਹੈ, ਕੌਟਲਿਆ। ਚਾਣਕਿਆ ਜਾਂ ਕੌਟਲਿਆ ਇੱਕ ਹੀ ਜਿਹੜਾ ਮਤਲਬ ਕਿ ਇਹ ਇੱਕ ਹੀ ਪਰਸਨ ਦਾ ਨਾਮ ਹੈ, ਠੀਕ ਹੈ, ਓਕੇ। ਤੇ ਇਹ ਬਹੁਤ ਵੱਡੇ ਕੂਟਨੀਤੀਵਾਨ ਸਨ। ਆਪਣੀ ਕੂਟਨੀਤੀ ਕਾਰਨ ਹੀ ਇਹਨਾਂ ਨੇ ਜਿਹੜਾ ਸਿਕੰਦਰ ਨੂੰ ਪੰਜਾਬ ਤੋਂ ਬਾਹਰ ਭੇਜਿਆ, ਪੰਜਾਬ ਤੋਂ ਵਾਪਸ ਜਿਹੜਾ ਵਾ ਭੇਜ ਦਿੱਤਾ, ਓਕੇ। ਉਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਮੌਰੀਆ ਸਾਮਰਾਜ ਤੇ, ਮੌਰੀਆ ਸਾਮਰਾਜ ਜਿਸ ਸਮੇਂ ਸਿਕੰਦਰ ਆਉਂਦੇ ਨੇ, ਸਿਕੰਦਰ ਜਿਹੜਾ ਹੈ ਪੰਜਾਬ ਦੇ ਉੱਪਰ ਹਮਲਾ ਕਰਦੇ ਨੇ, ਉਸ ਸਮੇਂ ਕਿਹੜਾ ਵੰਸ਼ ਸੀਗਾ? ਉਸ ਸਮੇਂ ਨੰਦ ਵੰਸ਼ ਜਿਹੜਾ ਸੀਗਾ, ਨੰਦ ਵੰਸ਼, ਜਿਸ ਦੀ ਸਥਾਪਨਾ ਪਦਮਾਨੰਦ ਨੇ ਕੀਤੀ ਸੀ। ਲੇਕਿਨ ਇਸ ਸਮੇਂ ਜੇਕਰ ਅਸੀਂ ਗੱਲ ਕਰੀਏ, ਜਦੋਂ ਸਿਕੰਦਰ ਆਉਂਦੇ ਨੇ ਤਾਂ ਧਨਾਨੰਦ ਜਿਹੜੇ ਨੇ ਇਹ ਇੱਥੋਂ ਦੇ ਰਾਜਾ ਨੇ, ਸ਼ਾਸਕ ਨੇ। ਕੌਟਲਿਆ ਨੇ ਇਹਨਾਂ ਨੂੰ ਜਾ ਕੇ ਦੱਸਿਆ, ਲੇਕਿਨ ਜਿਹੜਾ ਇਹਨਾਂ ਨੇ ਜਿਹੜਾ ਕੋਈ ਗੌਰ ਨਹੀਂ ਦਿੱਤਾ ਉਸ ਗੱਲ ਵੱਲ ਕਿ ਸਿਕੰਦਰ ਜਿਹੜੇ ਹਮਲਾ ਕਰਨ ਆ ਰਹੇ ਆ, ਠੀਕ ਹੈ। ਤਾਂ ਫਿਰ ਇਹਨਾਂ ਨੇ ਆਪਣੀ ਕੂਟਨੀਤੀ ਦਾ ਜਿਹੜਾ ਵਾ ਉਪਯੋਗ ਕੀਤਾ, ਪ੍ਰਯੋਗ ਕੀਤਾ। ਹੁਣ ਇਹਨਾਂ ਨੇ ਜਿਹੜਾ ਸੀਗਾ ਕੀ ਕੀਤਾ ਕਿ ਇਹਨਾਂ ਨੂੰ ਪਤਾ ਸੀਗਾ ਕਿ ਜਿਹੜਾ ਵਾ ਇੱਥੇ ਵਿਦੇਸ਼ੀ ਹਮਲੇ ਹੋਣੇ ਸ਼ੁਰੂ ਹੋ ਗਏ, ਜਿਸ ਕਰਕੇ ਨੰਦ ਵੰਸ਼ ਨੂੰ ਜਿਹੜਾ ਇਸ ਨੂੰ ਖਤਮ ਕਰ ਦੇਣਾ ਚਾਹੀਦਾ। ਤਾਂ ਕੌਟਲਿਆ ਨੇ ਜਿਹੜਾ ਸੀ ਇੱਕ ਨਵ ਯੁਵਕ ਨਵ ਯੁਵਕ ਚੰਦਰਗੁਪਤ ਚੰਦਰਗੁਪਤ ਮੌਰਿਆ, ਠੀਕ ਹੈ, ਚੰਦਰਗੁਪਤ ਮੌਰਿਆ, ਠੀਕ ਹੈ, ਇਹਨਾਂ ਨੂੰ ਜਿਹੜੀ ਆ ਸਿਖਲਾਈ ਦਿੱਤੀ, ਠੀਕ ਹੈ। ਔਰ ਜਿਵੇਂ ਹੀ ਇਹਨਾਂ ਨੂੰ ਮੌਕਾ ਮਿਲਿਆ ਤਾਂ ਇਹਨਾਂ ਨੇ ਨੰਦ ਵੰਸ਼ ਤੇ ਹਮਲਾ ਕੀਤਾ ਤੇ ਉੱਥੇ ਜਿਹੜਾ ਵਾ ਉਹਨਾਂ ਨੂੰ ਹਰਾ ਕੇ ਮਗਧ ਦੇ ਉੱਪਰ ਜਿਹੜਾ ਵਾ ਅਧਿਕਾਰ ਕਰ ਲੈਂਦੇ ਨੇ। ਕਿਸ ਦੇ ਉੱਪਰ ਅਧਿਕਾਰ ਕਰ ਲੈਂਦੇ ਨੇ? ਮਗਧ ਦੇ ਉੱਪਰ ਅਧਿਕਾਰ ਕਰ ਲਿਆ, ਠੀਕ ਹੈ, ਤੇ ਮੌਰੀਆ ਸਾਮਰਾਜ ਦੀ ਨੀਂਹ ਰੱਖ ਲਈ, ਠੀਕ ਹੈ, ਮੌਰੀਆ ਸਾਮਰਾਜ ਦੀ ਨੀਂਹ ਰੱਖ ਦਿੱਤੀ। ਹੁਣ ਜਿਹੜੇ ਆ ਚੰਦਰਗੁਪਤ ਮੌਰੀਆ ਦੀ ਗੱਲ ਕਰੀਏ ਤਾਂ ਧਨਾਨੰਦ ਧਨਾਨੰਦ ਨੂੰ ਜਿਹੜਾ ਵਾ ਗੱਦੀ ਤੋਂ ਉਤਾਰ ਦਿੱਤਾ ਤੇ ਪਾਟਲੀਪੁੱਤਰ ਤੇ ਕਬਜ਼ਾ ਕਰ ਲਿਆ। ਪਾਟਲੀਪੁੱਤਰ ਕੀ ਸੀਗਾ? ਠੀਕ ਹੈ, ਮਗਧ ਸਾਮਰਾਜ ਆ ਔਰ ਪਾਟਲੀਪੁੱਤਰ ਰਾਜਧਾਨੀ ਸੀਗੀ ਮਗਧ ਦੀ। ਮਗਧ ਦੀ ਰਾਜਧਾਨੀ ਕੀ ਸੀ? ਪਾਟਲੀਪੁੱਤਰ। ਤੇ ਇਹਨਾਂ ਨੇ ਜਿਹੜਾ ਹੈ ਉਹ ਹਮਲਾ ਕਿੱਥੇ ਕੀਤਾ? ਹਮਲਾ ਕੀਤਾ ਇਹਨਾਂ ਨੇ ਪਾਟਲੀਪੁੱਤਰ ਤੇ, ਪਾਟਲੀਪੁੱਤਰ, ਠੀਕ ਹੈ। ਇਹ ਜਿਹੜਾ ਸੀਗੀ ਰਾਜਧਾਨੀ ਸੀਗੀ ਕਿਸ ਦੀ? ਰਾਜਧਾਨੀ ਕਿਸ ਦੀ ਸੀਗੀ? ਮਗਧ ਦੀ, ਠੀਕ ਹੈ। ਮਗਧ ਦੀ ਰਾਜਧਾਨੀ ਕਿਹੜੀ ਹੈ? ਪਾਟਲੀਪੁੱਤਰ, ਮਗਧ, ਠੀਕ ਹੈ। ਰਾਜਧਾਨੀ ਮਗਧ ਦੀ ਹੈ ਕਿਹੜੀ? ਪਾਟਲੀਪੁੱਤਰ, ਓਕੇ, ਠੀਕ ਹੈ। ਤੇ ਇੱਥੇ ਜਿਹੜਾ ਹਮਲਾ ਕਰਕੇ ਇਹਨਾਂ ਨੇ ਇੱਥੇ ਕਬਜ਼ਾ ਕਰ ਲੈਂਦੇ ਆ ਔਰ ਨੰਦ ਵੰਸ਼ ਦਾ ਖਾਤਮਾ ਕਰ ਦਿੰਦੇ ਆ। ਚੰਦਰਗੁਪਤ ਮੌਰੀਆ ਮੌਰੀਆ ਸਾਮਰਾਜ ਦੀ ਨੀਂਹ ਰੱਖਦੇ ਨੇ ਇੱਥੇ। ਔਰ ਜਿਹੜਾ ਹੈ ਫਿਰ ਕੀ ਹੁੰਦਾ ਹੈ ਕਿ ਮਗਧ ਦੇ ਵਿੱਚ ਹੁਣ ਮੌਰੀਆ ਸਾਮਰਾਜ ਜਿਹੜਾ ਆ ਚੁੱਕਾ ਹੈ। ਹੁਣ ਮੌਰੀਆ ਸਾਮਰਾਜ ਦੇ ਵਿੱਚ ਆ ਚੁੱਕਾ ਹੈ ਤੇ ਚਾਣਕਿਆ ਜਿਹੜੇ ਸਿਕੰਦਰ ਸੀਗੇ ਉਹ ਅਫਗਾਨਿਸਤਾਨ ਦੇ ਜਿਹੜੇ ਆ ਸ਼ਾਸਕ ਕਿਹਨਾਂ ਨੂੰ ਬਣਾ ਕੇ ਜਾਂਦੇ ਨੇ? ਤਾਂ ਸ਼ਾਸਕ ਬਣਾ ਕੇ ਜਾਂਦੇ ਨੇ ਸੈਲੂਕਸ ਨਿਕੇਟਰ ਨੂੰ। ਕਿੱਥੋਂ ਦੇ? ਇਹ ਕੌਣ ਸੀਗੇ? ਸੈਨਾਪਤੀ ਸੀਗੇ। ਕਿਸ ਦੇ? ਸਿਕੰਦਰ ਦੇ ਸੈਨਾਪਤੀ ਸਨ, ਠੀਕ ਹੈ, ਸੈਲੂਕਸ ਨਿਕੇਟਰ, ਸੈਲੂਕਸ ਨਿਕੇਟਰ, ਠੀਕ ਹੈ, ਸੈਲੂਕਸ ਨਿਕੇਟਰ।
ਠੀਕ ਹੈ। ਇਹ ਸੈਨਾਪਤੀ ਸਨ ਕਿਸ ਦੇ? ਸਿਕੰਦਰ ਦੇ। ਔਰ ਇਹਨਾਂ ਨੂੰ ਕਿੱਥੋਂ ਦਾ ਸ਼ਾਸਕ ਬਣਾ ਕੇ ਗਿਆ ਸੀਗਾ? ਅਫਗਾਨਿਸਤਾਨ ਦਾ। ਕਿੱਥੋਂ ਦਾ? ਅਫਗਾਨਿਸਤਾਨ ਦਾ, ਅਫਗਾਨਿਸਤਾਨ ਦਾ। ਹੁਣ ਕੀ ਕੀਤਾ ਕਿ ਇਹ ਵੀ ਇਹਨਾਂ ਨੂੰ ਪਤਾ ਸੀਗਾ ਕਿ ਜਿਹੜਾ ਹੈ ਜਿਹੜਾ ਚਾਣਕਿਆ ਹੈ, ਇਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਤਰ੍ਹਾਂ ਕੂਟਨੀਤੀ ਦੇ ਦੌਰਾਨ ਜਿਹੜਾ ਸੀਗਾ ਸਿਕੰਦਰ ਨੂੰ ਇੱਥੋਂ ਵਾਪਸ ਭੇਜਿਆ ਸੀਗਾ। ਔਰ ਇਹ ਸਮਝਦੇ ਸੀ ਇਸ ਚੀਜ਼ ਨੂੰ ਕਿ ਕਿਵੇਂ ਭੇਜਿਆ ਸੀ, ਕਿਉਂਕਿ ਇਹ ਬਹੁਤ ਵੱਡੀ ਸੈਨਾ ਸੀ, ਨੰਦ ਵੰਸ਼ ਵੈਸੇ ਐਸ਼ਪ੍ਰਸਤੀ ਦੇ ਵਿੱਚ ਵਿਅਸਤ ਸੀਗਾ ਤੇ ਹੁਣ ਭਾਰਤ ਨੂੰ ਬਚਾਉਣਾ ਸੀ ਦੇਸ਼ੀ ਹਮਲਾਵਰ ਤੋਂ, ਕਿਉਂਕਿ ਬਹੁਤ ਵੱਡੇ, ਅਗਰ ਅਸੀਂ ਗੱਲ ਕਰੀਏ ਤਾਂ ਗ੍ਰੇਟ ਸ਼ਾਸਕ ਰਹੇ ਨੇ ਸੈਲਕਸ ਨਿਕੇਟਰ, ਸੌਰੀ ਸਿਕੰਦਰ, ਉਹਨਾਂ ਦੇ ਸੈਨਾਪਤੀ ਸੀਗੇ ਇਹ ਸੈਲਕਸ ਨਿਕੇਟਰ। ਔਰ ਇਹਨਾਂ ਨੇ ਕੀ ਕੀਤਾ ਕਿ ਮਤਲਬ ਕਿ ਉਹਨਾਂ ਦੇ ਵਿੱਚ ਅੰਧ ਵਿਸ਼ਵਾਸ ਇੱਕ ਪਾ ਦਿੱਤਾ ਸਿਕੰਦਰ ਦੇ ਵਿੱਚ ਕਿ ਇੱਥੇ ਦੇਵੀ ਮਾਤਾ ਦਾ ਪ੍ਰਕੋਪ ਹੈ, ਅਗਰ ਤੁਸੀਂ ਜੇ ਵਾਪਸ ਨਾ ਗਏ ਤਾਂ ਤੁਹਾਡੀ ਸੈਨਾ ਜਿਹੜੀ ਹੈ ਉਹ ਬਿਮਾਰ ਪੈ ਜਾਏਗੀ। ਤੇ ਇਹਨਾਂ ਨੇ ਜਿਹੜਾ ਵਾ ਫਿਰ ਇਸ ਚੀਜ਼ ਨੂੰ ਸੱਚ ਕਰਨ ਵਾਸਤੇ ਕਿ ਇਹਨਾਂ ਦੇ ਇਹਨਾਂ ਨੂੰ ਜਿਹੜਾ ਇਸ ਚੀਜ਼ ਤੇ ਵਿਸ਼ਵਾਸ ਤੇ ਉਹਨਾਂ ਦੇ ਖਾਣੇ ਦੇ ਵਿੱਚ ਜਾਂ ਜਿਹੜਾ ਘੋੜਿਆਂ ਦਾ ਚਾਰਾ ਸੀਗਾ ਉਸ ਦੇ ਵਿੱਚ ਜਿਹੜਾ ਜ਼ਹਿਰੀਲੀ ਚੀਜ਼ ਪਦਾਰਥ ਮਿਲਾਉਣਾ ਸ਼ੁਰੂ ਕਰਤਾ, ਜਿਸ ਨਾਲ ਜਿਹੜੇ ਸੀ ਉਹਨਾਂ ਦੇ ਸੈਨਿਕ ਤੇ ਉਹਨਾਂ ਦੇ ਘੋੜਿਆਂ ਦੇ ਜਿਹੜੇ ਸੀਗੇ ਬਿਮਾਰ ਹੋਣੇ ਸ਼ੁਰੂ ਹੋ ਗਏ ਸੀਗੇ। ਫਿਰ ਉਹਨਾਂ ਨੇ ਜਿਹੜਾ ਇਸ ਚੀਜ਼ ਨੂੰ ਸਹੀ ਮੰਨਿਆ ਤੇ ਇਹਨਾਂ ਨੇ ਕਿਹਾ ਕਿ ਤੁਹਾਨੂੰ ਵਾਪਸ ਚਲੇ ਜਾਣਾ, ਕਿ ਦੁਬਾਰਾ ਆਣ ਕੇ ਤੁਸੀਂ ਦੁਬਾਰਾ ਇੱਥੇ ਬਾਅਦ ਵਿੱਚ ਹਮਲਾ ਕਰਿਓ। ਤੇ ਇਸ ਚੀਜ਼ ਨੂੰ ਜਿਹੜਾ ਸੈਲਕਸ ਨਿਕੇਟਰ ਕਹਿੰਦਾ ਸੀ ਕਿ ਐਵੇਂ ਨਹੀਂ ਹੋ ਸਕਦਾ, ਪਰ ਸਿਕੰਦਰ ਨੇ ਜਿਹੜਾ ਉਹ ਚਾਣਕਿਆ ਤੇ ਵਿਸ਼ਵਾਸ ਕੀਤਾ ਤੇ ਉਹ ਵਾਪਸ ਜਿਹੜੇ ਆ ਉਹ ਚਲੇ ਜਾਂਦੇ ਆ। ਹੁਣ ਸੈਲਕਸ ਨਿਕੇਟਰ ਜਿਹੜਾ ਸੀਗਾ ਅਫਗਾਨਿਸਤਾਨ ਦੇ ਸ਼ਾਸਕ ਸੀਗੇ, ਤੇ ਉਹਨਾਂ ਨੇ ਕੀ ਕੀਤਾ ਕਿ ਦੁਬਾਰਾ ਜਿਹੜਾ ਭਾਰਤ ਦੇ ਉੱਪਰ ਹਮਲੇ ਕਰਨੇ ਸ਼ੁਰੂ ਕੀਤੇ। ਤੇ ਭਾਰਤ ਵਿੱਚ ਹਮਲਾ ਕਰਨ ਤੋਂ ਪਹਿਲਾਂ ਉਹਨਾਂ ਨੂੰ ਕਿਹਨਾਂ ਨਾਲ ਜਿਹੜਾ ਹੈ ਲੜਾਈ ਕਰਨੀ ਪਏਗੀ, ਤਾਂ ਕਿਸ ਦੇ ਨਾਲ ਕਰਨੀ ਪਏਗੀ? ਪੰਜਾਬ ਦੇ ਨਾਲ। ਹੁਣ ਇੱਥੇ ਉਹਨਾਂ ਨੇ ਜਿਹੜਾ ਵਾ ਜੇਕਰ ਗੱਲ ਕਰੀਏ ਤਾਂ ਪੰਜਾਬ ਨੂੰ ਜਿਹੜਾ ਸੀਗਾ ਚਾਣਕਿਆ ਨੇ ਸਿਕੰਦਰ ਦੇ ਸੈਨਾਪਤੀ ਜਿਹੜਾ ਹੈ ਸੈਲਕਸ ਨਿਕੇਟਰ ਨੂੰ ਵੀ ਹਰਾ ਦਿੱਤਾ, ਠੀਕ ਹੈ। ਹੁਣ ਇਹਨਾਂ ਨੇ ਹਮਲਾ ਕੀਤਾ ਔਰ ਇਹਨਾਂ ਨੂੰ ਵੀ ਜਿਹੜਾ ਵਾ ਚਾਣਕਿਆ, ਯਾਨੀ ਕਿ ਕੌਣ, ਚੰਦਰਗੁਪਤ ਮੌਰੀਆ ਹਰਾ ਦਿੰਦੇ ਨੇ, ਚਾਣਕਿਆ ਜਿਹੜੇ ਨੇ ਹਰਾ ਦਿੰਦੇ ਨੇ, ਠੀਕ ਹੈ। ਔਰ ਪੰਜਾਬ ਦੇ ਜਿਹੜਾ ਪੰਜਾਬ ਇੱਕ ਜਿਹੜਾ ਸੀ ਵਿਸ਼ਾਲ ਸੂਬਾ ਸੀਗਾ, ਉਸ ਨੂੰ ਜਿਹੜਾ ਵਾ ਕਿਸ ਸੂਬੇ ਦੇ ਵਿੱਚ ਮਿਲਾ ਲਿਆ ਜਾਂਦਾ? ਗੰਧਾਰ ਦੇ ਵਿੱਚ। ਗੰਧਾਰ ਜਿਸ ਦੀ ਰਾਜਧਾਨੀ ਕੀ ਸੀਗੀ? ਤਕਸ਼ਿਲਾ, ਠੀਕ ਹੈ। ਹੁਣ ਪੰਜਾਬ ਨੂੰ ਜਿਹੜਾ ਵਾ ਉਹ ਕਿਸ ਵਿੱਚ ਮਿਲਾ ਲਿਆ ਜਾਂਦਾ ਹੈ? ਗੰਧਾਰ ਦੇ ਵਿੱਚ ਮਿਲਾ ਲਿਆ ਜਾਂਦਾ ਹੈ। ਗੰਧਾਰ ਕਾਫੀ ਵੱਡਾ ਸੂਬਾ ਸੀਗਾ ਇਹਨਾਂ ਦਾ ਔਰ ਇਸ ਦੀ ਜਿਹੜੀ ਸੀ ਰਾਜਧਾਨੀ ਕਿਹੜੀ ਸੀ? ਤਕਸ਼ਿਲਾ, ਠੀਕ ਹੈ, ਤਕਸ਼ਿਲਾ, ਓਕੇ, ਠੀਕ ਹੈ। ਤਾਂ ਸੈਲਕਸ ਨਿਕੇਟਰ ਦੁਆਰਾ ਜਿਹੜਾ ਵਾ ਮਤਲਬ ਕਿ ਹਮਲਾ ਕੀਤਾ ਗਿਆ ਔਰ ਉਸ ਤੋਂ ਬਾਅਦ ਜਿਹੜਾ ਵਾ ਜਿਹੜਾ ਚੰਦਰਗੁਪਤ ਮੌਰੀਆ ਹੈ ਉਹ ਗੰਧਾਰ ਦੇ ਵਿੱਚ ਪੰਜਾਬ ਨੂੰ ਸ਼ਾਮਲ ਕਰ ਰਹੇ ਨੇ, ਜਿਸ ਦੀ ਰਾਜਧਾਨੀ ਸੀ ਤਕਸ਼ਿਲਾ। ਔਰ ਬਾਅਦ ਵਿੱਚ ਜਿਹੜੇ ਇਹਨਾਂ ਦੇ ਉੱਤਰਾਧਿਕਾਰੀ ਕੌਣ ਬਣਦੇ ਨੇ? ਬਿੰਦੂਸਾਰ, ਚੰਦਰਗੁਪਤ ਮੌਰੀਆ ਦੇ ਪੁੱਤਰ ਬਿੰਦੂਸਾਰ ਜਿਹੜੇ ਨੇ ਅਗਲੇ ਸ਼ਾਸਕ ਬਣਦੇ ਇਹਨਾਂ ਤੋਂ, ਔਰ ਉਹਨਾਂ ਦੇ ਪੁੱਤਰ ਅੱਗੇ ਅਸ਼ੋਕ ਜਿਹੜੇ ਨੇ, ਅਸ਼ੋਕ ਮਹਾਨ ਜਿਹੜੇ ਆ ਸ਼ਾਸਕ ਬਣਦੇ ਨੇ ਮੌਰੀਆ ਸਾਮਰਾਜ ਦੇ, ਠੀਕ ਹੈ। ਹੁਣ ਮੌਰੀਆ ਸਾਮਰਾਜ ਜਿਹੜਾ ਸੀਗਾ ਜਦੋਂ ਬਿੰਦੂਸਾਰ ਸਨ, ਚੰਦਰਗੁਪਤ ਮੌਰੀਆ ਦੇ ਪੁੱਤਰ ਉੱਤਰਾਧਿਕਾਰੀ ਬਣਦੇ ਨੇ ਕੌਣ? ਬਿੰਦੂਸਾਰ, ਬਿੰਦੂਸਾਰ। ਤਾਂ ਬਿੰਦੂਸਾਰ ਨੇ ਜਿਹੜਾ ਸੀ ਆਪਣੇ ਜਿੰਦ ਜਿਹੀ ਜਿਹੜਾ ਹੈ ਉਹ ਗੰਧਾਰ ਦਾ ਜਿਹੜਾ ਵਾ ਗਵਰਨਰ ਕਿਸ ਨੂੰ ਬਣਾਉਂਦੇ ਨੇ? ਅਸ਼ੋਕ ਨੂੰ, ਠੀਕ ਹੈ। ਅਸ਼ੋਕ ਨੂੰ ਜਿਹੜਾ ਵਾ ਇੱਥੋਂ ਦਾ ਕੀ ਬਣਾਉਂਦੇ ਨੇ? ਗੰਧਾਰ ਦਾ ਗਵਰਨਰ ਬਣਾਉਂਦੇ ਨੇ। ਔਰ ਇਸ ਦੇ ਵਿੱਚ ਹੀ ਕੀ ਆਂਦਾ ਹੈ? ਪੰਜਾਬ ਨੂੰ ਜਿਹੜਾ ਸੀ ਸ਼ਾਮਿਲ ਕੀਤਾ ਗਿਆ ਸੀਗਾ। ਕਿਹਨਾਂ ਦੁਆਰਾ? ਮੌਰੀਅਸ ਦੁਆਰਾ। ਬਿੰਦੂਸਾਰ ਮਗਰੋਂ ਕਿਹੜੇ ਰਾਜਾ ਆਉਂਦੇ ਨੇ? ਇਹਨਾਂ ਦੇ ਪੁੱਤਰ ਹੀ ਆਉਂਦੇ ਨੇ ਅਸ਼ੋਕ, ਠੀਕ ਹੈ, ਅਸ਼ੋਕ ਅਸ਼ੋਕ। ਤਾਂ ਅਸ਼ੋਕ ਜਿਹੜੇ ਸੀਗੇ ਉਹ ਪਹਿਲਾਂ ਹੀ ਗੰਧਾਰ ਦੇ ਗਵਰਨਰ ਰਹਿ ਚੁੱਕੇ ਸਨ। ਉਸ ਤੋਂ ਬਾਅਦ ਇਹ ਜਿਹੜੇ ਨੇ ਮੌਰੀਆ ਸਾਮਰਾਜ ਦੇ ਅਗਲੇ ਸ਼ਾਸਕ ਬਣਦੇ ਨੇ, ਠੀਕ ਹੈ। ਕਦੋਂ ਬਣਦੇ ਨੇ? ਤੇ ਇਹ ਬਣਦੇ ਨੇ ਤਿੰਨ ਦੋ ਸੌ ਇਕਾਹਠ ਬੀਸੀ, ਦੋ ਸੌ ਇਕਾਹਠ ਬੀਸੀ ਦੇ ਵਿੱਚ ਜਿਹੜੀ ਹੈ ਉਹ ਕਲਿੰਗਾ ਦਾ ਯੁੱਧ ਹੁੰਦਾ ਹੈ। ਬਿੰਦੂਸਾਰ ਮਗਰੋਂ ਅਸ਼ੋਕ ਰਾਜਾ ਬਣਦੇ ਨੇ, ਸੂਰਬੀਰ ਰਾਜਾ ਸਨ। ਆਪਣੇ ਰਾਜ ਪਾਟ ਨੂੰ ਇਹਨਾਂ ਨੇ ਜਿਹੜਾ ਉਹ ਦੱਖਣੀ ਭਾਰਤ ਤੱਕ ਜਿਹੜਾ ਸੀ ਫੈਲਾਇਆ ਹੋਇਆ ਸੀ, ਦੱਖਣੀ ਭਾਰਤ ਤੱਕ ਫੈਲਾਇਆ ਹੋਇਆ ਸੀਗਾ, ਠੀਕ ਹੈ। ਔਰ ਅਫਗਾਨਿਸਤਾਨ ਦੇ ਮੈਸੂਰ ਤੱਕ ਇਹਨਾਂ ਨੇ ਵਧਾ ਲਿਆ ਸੀ। ਇਸਨੇ ਕਿੱਥੋਂ ਤੱਕ ਵਧਾ ਲਿਆ ਸੀਗਾ? ਦੱਖਣ ਅਫਗਾਨਿਸਤਾਨ ਤੱਕ, ਠੀਕ ਹੈ। ਤਾਂ ਕਾਫੀ ਵੱਡਾ ਜਿਹੜਾ, ਕਿਉਂਕਿ ਦੇਖੋ ਜਿਹੜਾ ਸੀ ਅਫਗਾਨਿਸਤਾਨ ਦੇ ਵੀ ਕਈ ਸਾਰੇ ਇਲਾਕਿਆਂ ਨੂੰ ਜਿਹੜਾ ਸੀਗਾ ਚੰਦਰਗੁਪਤ ਮੌਰੀਆ ਦੁਆਰਾ ਜਿਹੜਾ ਸੀ ਸ਼ਾਮਿਲ ਕਰ ਲਿਆ ਗਿਆ ਸੀਗਾ, ਠੀਕ ਹੈ। ਇਸ ਤੇ ਅਧਿਕਾਰ ਕਰ ਲਿਆ ਗਿਆ ਸੀ ਸੈਲਕਸ ਨਿਕੇਟਰ, ਔਰ ਉਸ ਦੀ ਪੁੱਤਰੀ ਨਾਲ ਚੰਦਰਗੁਪਤ ਮੌਰੀਆ ਨੇ ਵੀ ਜਿਹੜਾ ਸੀ ਉਹ ਵਿਆਹ ਵੀ ਕਰਵਾਇਆ ਸੀ, ਠੀਕ ਹੈ। ਇਹਨਾਂ ਵਿੱਚ ਸੰਧੀ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਹੈ ਬਿੰਦੂਸਾਰ ਤੋਂ ਮਗਰ ਅਫਗਾਨਿਸਤਾਨ ਤੱਕ ਇਹਨਾਂ ਦਾ, ਔਰ ਦੋ ਸੌ ਇਕਾਹਠ ਈਸਵੀ ਦੇ ਵਿੱਚ ਅਸ਼ੋਕ ਨੇ ਜਿਹੜਾ ਸੀਗਾ ਕਿਸ ਦੇ ਉੱਪਰ ਹਮਲਾ ਕੀਤਾ? ਦੋ ਸੌ ਇਕਾਹਠ ਬੀਸੀ ਦੇ ਵਿੱਚ। ਤਾਂ ਦੋ ਸੌ ਇਕਾਹਠ ਬੀਸੀ ਦੇ ਵਿੱਚ ਇਹਨਾਂ ਨੇ ਹਮਲਾ ਕਿਸ ਦੇ ਉੱਪਰ ਕੀਤਾ? ਕਲਿੰਗਾ ਦੇ ਉੱਪਰ, ਕਲਿੰਗਾ, ਠੀਕ ਹੈ। ਕਲਿੰਗਾ ਦੇ ਉੱਪਰ ਜਿਹੜਾ ਹੈ ਕਲਿੰਗਾ ਦਾ ਯੁੱਧ ਕੀਤਾ ਔਰ ਇਸ ਦੇ ਵਿੱਚ ਜਿਹੜਾ ਇਹ ਕਲਿੰਗਾ ਨੂੰ ਹਰਾ ਦਿੰਦੇ ਨੇ, ਕਲਿੰਗਾ ਨੂੰ ਹਰਾ ਦਿੰਦੇ ਨੇ, ਠੀਕ ਹੈ। ਔਰ ਉਸ ਤੋਂ ਬਾਅਦ ਜਿਹੜਾ ਹੈ ਇਸ ਯੁੱਧ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਭਾਰੀ ਨੁਕਸਾਨ ਹੁੰਦਾ ਹੈ ਜਾਨ ਮਾਲ ਦਾ, ਔਰ ਜਿਹੜੇ ਨੇ ਅਸ਼ੋਕ ਇਸ ਨੂੰ ਦੇਖ ਕੇ ਜਿਹੜਾ ਸੀ ਬਹੁਤ ਜ਼ਿਆਦਾ ਉਹਨਾਂ ਨੂੰ ਜਿਹੜਾ ਵਾ ਦੁੱਖ ਪਹੁੰਚਿਆ, ਜਿਸ ਕਾਰਨ ਕਰਕੇ ਉਹਨਾਂ ਨੇ ਇਸ ਯੁੱਧ ਤੋਂ ਬਾਅਦ ਕੋਈ ਵੀ ਯੁੱਧ ਨਹੀਂ ਲੜਿਆ। ਉਹਨਾਂ ਨੇ ਅਹਿੰਸਾ ਦਾ ਜਿਹੜਾ ਵਾ, ਠੀਕ ਹੈ, ਅਹਿੰਸਾ ਦਾ ਰਸਤਾ ਅਪਣਾ ਲਿਆ, ਠੀਕ ਹੈ। ਉਸ ਤੋਂ ਬਾਅਦ ਹਜ਼ਾਰਾਂ ਲੋਕ ਮਾਰੇ ਗਏ ਸੀਗੇ ਇਸ ਦੇ ਵਿੱਚ, ਜ਼ਖਮੀ ਹੋਏ। ਇਸ ਲੜਾਈ ਦੇ ਵਿੱਚ ਅਸ਼ੋਕ ਦੇ ਜੀਵਨ ਵਿੱਚ ਇੱਕ ਨਵਾਂ ਮੋੜ ਆਉਂਦਾ ਵਾ ਔਰ ਉਹਨਾਂ ਨੇ ਜਿਹੜਾ ਹੈ ਉਹ ਸਦਾ ਲਈ ਲੜਾਈ ਜਿਹੜੀ ਆ ਛੱਡ ਦਿੱਤੀ, ਠੀਕ ਹੈ। ਔਰ ਉਸ ਤੋਂ ਬਾਅਦ ਉਹਨਾਂ ਨੇ ਬੁੱਧ ਧਰਮ ਨੂੰ ਅਪਣਾ ਲਿਆ। ਕਿਹਨਾਂ ਨੇ? ਅਸ਼ੋਕ ਮਹਾਨ ਨੇ ਬੁੱਧ ਧਰਮ ਨੂੰ ਅਪਣਾ ਲਿਆ ਔਰ ਉਹਨਾਂ ਨੇ ਬੁੱਧ ਧਰਮ ਦੇ ਪ੍ਰਚਾਰ ਲਈ ਜਿਹੜਾ ਸੀ ਆਪਣਾ ਪੁੱਤਰ ਤੇ ਪੁੱਤਰੀ ਨੂੰ ਜਿਹੜਾ ਵਾ ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜਾ ਪ੍ਰਚਾਰ ਕਰਨ ਲਈ ਭੇਜਿਆ, ਠੀਕ ਹੈ। ਹੁਣ ਇੱਥੇ ਕੀ ਹੈ ਕਿ ਭਰੀ ਕੋਸ਼ ਦੀ ਥਾਂ ਧਰਮ ਕੋ ਜਿਹੜਾ ਵਾ ਕੋਸ਼ ਨੂੰ ਉਹਨਾਂ ਨੇ ਜਿਹੜਾ ਪਹਿਲ ਦਿੱਤੀ, ਸ਼ਿਕਾਰ ਕਰਨਾ ਉਹਨਾਂ ਨੇ ਛੱਡ ਦਿੱਤਾ, ਜੀਵ ਹੱਤਿਆ ਕਰਨੀ ਛੱਡ ਦਿੱਤੀ ਔਰ ਤਿੰਨ ਦੋ ਸੌ ਬੱਤੀ ਬੀਸੀ ਦੇ ਵਿੱਚ ਦੋ ਸੌ ਬੱਤੀ ਬੀਸੀ ਵਿੱਚ ਜਿਹੜੀ ਆ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਦੋਂ ਹੁੰਦੀ ਹੈ ਅਸ਼ੋਕ ਮਹਾਨ ਦੀ ਮੌਤ? ਦੋ ਸੌ ਬੱਤੀ ਬੀਸੀ ਦੇ ਵਿੱਚ, ਠੀਕ ਹੈ। ਔਰ ਇਸ ਦੇ ਨਾਲ ਹੀ ਜਿਹੜਾ ਹੈ ਉਸ ਤੋਂ ਬਾਅਦ ਜਿਹੜਾ ਮੌਰਿਆ ਸਾਮਰਾਜ ਦਾ ਪਤਨ ਹੋਣਾ ਸ਼ੁਰੂ ਹੋ ਜਾਂਦਾ ਹੈ, ਠੀਕ ਹੈ। ਔਰ ਬ੍ਰਿਹਦਰਥ ਜਿਹੜੇ ਸੀ ਇਸ ਦੇ ਆਖਰੀ ਸ਼ਾਸਕ ਸਨ, ਓਕੇ। ਤੇ ਇਸ ਨਾਲ ਕੀ ਹੁੰਦਾ ਹੈ? ਅਸਲ ਵਿੱਚ ਦੇਖਿਆ ਜਾਵੇ ਤਾਂ ਮੌਰਿਆ ਸਾਮਰਾਜ ਦੀ ਪਤਨ ਜਿਹੜਾ ਉਹ ਅਸ਼ੋਕ ਤੋਂ ਬਾਅਦ ਹੋਣਾ ਸ਼ੁਰੂ ਹੋ ਜਾਂਦਾ ਹੈ। ਕਲੀਅਰ ਹੈ? ਤੇ ਇਹ ਸੀਗਾ ਮੌਰਿਆ ਸਾਮਰਾਜ। ਔਰ ਇਸ ਇੱਥੋਂ ਤੱਕ ਜਿਹੜਾ ਹੈ ਉਹ ਪੰਜਾਬ ਦੀ ਕੀ ਹੈ? ਏਸ਼ੀਅਨਟ ਹਿਸਟਰੀ ਹੈ, ਠੀਕ ਹੈ, ਪੰਜਾਬ ਦਾ ਪ੍ਰਾਚੀਨ ਇਤਿਹਾਸ, ਓਕੇ।